ਤਸਵੀਰਾਂ ਤੁਸੀਂ ਦੇਖ ਰਹੇ ਹੋ ਸ੍ਰੀ ਅਨੰਦਪੁਰ ਸਾਹਿਬ ਕੀਰਤਪੁਰ ਮੁੱਖ ਮਾਰਗ ਦੀਆਂ, ਜਿੱਥੇ ਜਿਹੜਾ ਹੈ ਪਾਣੀ ਦੀ ਪਾਈਪ ਜੋ ਲੀਕ ਹੋਣ ਦੇ ਕਾਰਨ ਇਹ ਅੱਜ ਬਾਅਦ ਦੁਪਹਿਰ ਤੋਂ ਜੋ ਕੰਮ ਚੱਲ ਰਿਹਾ ਹੈ, ਉਸ ਦੇ ਕਾਰਨ ਜਿਹੜਾ ਹੈ ਅੱਜ ਸ੍ਰੀ ਅਨੰਦਪੁਰ ਸਾਹਿਬ ਦੀ ਜਿਹੜੀ ਵਾਟਰ ਸਪਲਾਈ ਸਵੇਰੇ 9 ਵਜੇ ਤੋਂ ਜਿਹੜੀ ਹੈ ਪ੍ਰਭਾਵਿਤ ਹੈ। ਦੇਖ ਸਕਦੇ ਹੋ ਇਸ ਪਾਸੇ ਤੋਂ ਜਿਹੜੀ ਹੈ ਟ੍ਰੈਫਿਕ ਵੀ ਵਨ ਵੇ ਕਰਨੀ ਪਈ, ਕਿਉਂਕਿ ਲਗਾਤਾਰ ਜਿਹੜਾ ਹੈ ਮਸ਼ੀਨ ਲਗਾ ਕੇ ਇਸ ਸਥਾਨ ਤੇ ਜੋ ਪੁਟਾਈ ਕੀਤੀ ਜਾ ਰਹੀ ਹੈ, ਤਾਂ ਕਿ ਜਿਹੜਾ ਹੈ ਜੋ ਨੁਕਸਾਨ ਵਾਟਰ ਸਪਲਾਈ ਦੀ ਜਿਹੜੀ ਪਾਈਪਲਾਈਨ ਨੂੰ ਹੋਇਆ ਹੈ, ਜਿਸ ਦੇ ਕਾਰਨ ਜਿਹੜਾ ਹੈ ਲਗਾਤਾਰ ਪਾਣੀ ਓਵਰਫਲੋ ਹੋਇਆ ਸੀ, ਉਸ ਨੂੰ ਜਿਹੜਾ ਹੈ ਠੀਕ ਕਰਨ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਹਨ। ਅਤੇ ਅੱਜ ਸਵੇਰ ਤੋਂ ਜਿਹੜਾ ਹੈ ਪੂਰੇ ਸ੍ਰੀ ਅਨੰਦਪੁਰ ਸਾਹਿਬ ਦੀ ਜਿਹੜੀ ਹੈ ਵਾਟਰ ਸਪਲਾਈ ਵੀ ਜਿਹੜੀ ਹੈ ਪ੍ਰਭਾਵਿਤ ਰਹੀ ਸੀ, ਜਿਸ ਦੇ ਕਾਰਨ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਅਤੇ ਇਹ ਜਿਹੜੀ ਹੈ ਇਸੇ ਤਰ੍ਹਾਂ ਕਰੀਬ 12-1 ਵਜੇ ਤੱਕ ਜਿਹੜੀ ਹੈ ਇਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਜੋ ਇਸ ਨੂੰ ਠੀਕ ਕਰਨ ਦੇ ਜੋ ਜ਼ਰੂਰੀ ਸਮਾਨ ਹੈ ਉਹ ਚੰਡੀਗੜ੍ਹ ਤੋਂ ਜਿਹੜਾ ਹੈ ਲਿਆਂਦਾ ਜਾ ਰਿਹਾ ਹੈ ਅਤੇ ਕਰੀਬ 2 ਘੰਟਿਆਂ ਤੱਕ ਜਿਹੜਾ ਹੈ ਇੱਥੇ ਪੁੱਜ ਜਾਵੇਗਾ। ਅਤੇ ਦੇਖ ਸਕਦੇ ਹੋ ਇਸ ਨੂੰ ਠੀਕ ਕਰਨ ਦੇ ਲਈ ਜਿਹੜਾ ਹੈ ਠੇਕੇਦਾਰ ਜਾਂ ਜਿਹੜੇ ਕਾਰੀਗਰ ਹਨ ਉਹ ਲੱਗੇ ਹੋਏ ਹਨ ਅਤੇ ਵਾਟਰ ਸਪਲਾਈ ਵਿਭਾਗ ਦੇ ਜਿਹੜੇ ਹੈ ਕਰਮਚਾਰੀ ਉਹ ਵੀ ਇੱਥੇ ਦੇਖ ਰੇਖ ਕਰ ਰਹੇ ਹਨ, ਕਿਉਂਕਿ ਲੋਕਾਂ ਨੂੰ ਜਿਹੜੀ ਹੈ ਜ਼ਿਆਦਾ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਇਸ ਲਈ ਉਹ ਲਗਾਤਾਰ ਜਿਹੜਾ ਹੈ ਇਸ ਦੀ ਨਿਗਰਾਨੀ ਕਰ ਰਹੇ ਹਨ। ਅਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਹੈ 12-1 ਵਜੇ ਤੱਕ ਜਿਹੜੀ ਹੈ ਇਹ ਪਾਈਪਲਾਈਨ ਜਿਹੜੀ ਹੈ ਠੀਕ ਕਰ ਲਈ ਜਾਵੇਗੀ, ਕਿਉਂਕਿ ਜਿਹੜਾ ਸਮਾਨ ਹੈ ਉਹ ਕਰੀਬ 2-3 ਘੰਟੇ ਤੱਕ ਜਿਹੜਾ ਹੈ ਇਸ ਸਥਾਨ ਤੇ ਪੁੱਜ ਜਾਵੇਗਾ ਅਤੇ ਨੁਕਸਾਨੀ ਗਈ ਜੋ ਪਾਈਪਲਾਈਨ ਹੈ ਉਸ ਨੂੰ ਠੀਕ ਕਰ ਲਿਆ ਜਾਵੇਗਾ। ਸੋ ਦੇਖ ਸਕਦੇ ਹੋ ਕਾਫੀ ਜਿਹੜਾ ਹੈ ਇਸ ਸਥਾਨ ਤੇ ਜਿਹੜਾ ਹੈ ਪਾਈਪਲਾਈਨ ਨੁਕਸਾਨੀ ਗਈ ਸੀ, ਜਿਸ ਦੇ ਕਾਰਨ ਜਿਹੜਾ ਹੈ ਪਾਣੀ ਮੇਨ ਰੋਡ ਤੇ ਓਵਰਫਲੋ ਹੋ ਰਿਹਾ ਸੀ ਅਤੇ ਉਸ ਨੂੰ ਜਿਹੜਾ ਹੈ ਠੀਕ ਕੀਤਾ ਜਾ ਰਿਹਾ ਹੈ, ਤਾਂ ਕਿ ਜਿਹੜਾ ਹੈ ਜੋ ਲੋਕਾਂ ਨੂੰ ਪਾਣੀ ਦੇ ਪੀਣ ਲਈ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਉਸ ਨੂੰ ਜਿਹੜਾ ਹੈ ਜਲਦੀ ਠੀਕ ਕਰ ਲਿਆ ਜਾਵੇਗਾ। ਸੋ ਵਿਭਾਗ ਦੇ ਅਧਿਕਾਰੀਆਂ ਦਾ, ਮੌਕੇ ਤੇ ਮੌਜੂਦ ਕਰਮਚਾਰੀਆਂ ਦਾ ਕਹਿਣਾ ਹੈ ਕਿ ਜਿਹੜਾ ਇਸ ਸਥਾਨ ਤੇ ਜਿਹੜੀ ਹੈ ਪਾਈਪਲਾਈਨ ਨੁਕਸਾਨੀ ਗਈ ਹੈ ਉਸ ਨੂੰ ਜਿਹੜਾ ਹੈ ਠੀਕ ਕਰਨ ਦੇ ਲਈ ਜੋ ਜ਼ਰੂਰੀ ਸਮਾਨ ਹੈ ਉਹ ਕਰੀਬ 12 ਕੁ ਵਜੇ ਜਿਹੜਾ ਹੈ ਇਸ ਸਥਾਨ ਤੇ ਜਿਹੜਾ ਹੈ ਪੁੱਜ ਜਾਵੇਗਾ ਅਤੇ ਜਲਦੀ ਹੀ ਇਸ ਨੂੰ ਜਿਹੜਾ ਹੈ ਠੀਕ ਕਰਕੇ ਦੁਬਾਰਾ ਵਾਟਰ ਸਪਲਾਈ ਦੀ ਜਿਹੜੀ ਹੈ ਸਪਲਾਈ ਚਾਲੂ ਕੀਤੀ ਜਾਵੇਗੀ। ਸੋ ਲਗਾਤਾਰ ਜਿਹੜਾ ਹੈ ਇਸ ਸਥਾਨ ਤੇ ਕੰਮ ਕੀਤਾ ਜਾ ਰਿਹਾ ਹੈ ਤਾਂ ਕਿ ਜਿਹੜਾ ਹੈ ਲੋਕਾਂ ਨੂੰ ਜੋ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਹ ਜ਼ਿਆਦਾ ਦੇਰ ਹੋਰ ਨਾ ਕਰਨਾ ਪਵੇ। ਅਤੇ ਲਗਾਤਾਰ ਪਟਾਈ ਕੀਤੀ ਜਾ ਰਹੀ ਸੀ ਅਤੇ ਮੌਕੇ ਤੇ ਮੌਜੂਦ ਜਿਹੜੇ ਹੈ ਮੁਲਾਜ਼ਮਾਂ ਦਾ ਕਹਿਣਾ ਸੀ ਕਿ ਜਿਹੜਾ ਇਸ ਪਾਸੇ ਸੇਮ ਦੇ ਕਾਰਨ ਜਾਂ ਜਿਹੜਾ ਨਾਲ ਹੀ ਜਿਹੜਾ ਹੈ ਪੰਜ ਪਿਆਰਾ ਪਾਰਕ ਦੇ ਨਜ਼ਦੀਕ ਜੋ ਇਹ ਮੇਨ ਰੋਡ ਤੇ ਪਾਈਪਲਾਈਨ ਨੁਕਸਾਨੀ ਗਈ ਹੈ, ਉਸ ਦੇ ਨਾਲ ਹੀ ਜਿਹੜਾ ਹੈ ਪੰਜ ਪਿਆਰਾ ਪਾਰਕ ਵਾਲੇ ਪਾਸੇ ਨੂੰ ਜਿਹੜਾ ਹੈ ਸੇਮ ਵਾਲਾ ਨਾਲਾ ਹੈ, ਉਸ ਦੇ ਕਾਰਨ ਜਿਹੜਾ ਹੈ ਪਟਾਈ ਦੇ ਸਮੇਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਦੇਖ ਸਕਦੇ ਹੋ ਕਿ ਮੋਟਰ ਲਗਾ ਕੇ ਜਿਹੜਾ ਹੈ, ਪਾਈਪ ਲਗਾ ਕੇ ਇਸ ਪਾਣੀ ਨੂੰ ਨਾਲੇ ਦੇ ਵਿੱਚ ਸੁੱਟਿਆ ਜਾ ਰਿਹਾ ਹੈ ਤਾਂ ਕਿ ਜਿਹੜਾ ਹੈ ਜਲਦੀ ਜਿਹੜਾ ਹੈ ਇਸ ਨੁਕਸਾਨੇ ਗਏ ਪੁਆਇੰਟ ਨੂੰ ਜਿਹੜਾ ਹੈ ਠੀਕ ਕੀਤਾ ਜਾਵੇਗਾ। ਸੋ ਆਉਣ ਵਾਲੇ ਕੁਝ ਘੰਟਿਆਂ ਤੱਕ ਹੋਰ ਜਿਹੜਾ ਹੈ ਲੋਕਾਂ ਨੂੰ ਪਾਣੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ 12 ਵਜੇ ਦੇ ਕਰੀਬ ਜਿਹੜਾ ਹੈ ਇਸ ਸਥਾਨ ਤੇ ਜੋ ਜ਼ਰੂਰੀ ਰਿਪੇਅਰ ਦਾ ਸਮਾਨ ਹੈ, ਉਹ ਚੰਡੀਗੜ੍ਹ ਤੋਂ ਜਿਹੜਾ ਹੈ ਲਿਆਂਦਾ ਜਾ ਰਿਹਾ ਹੈ ਅਤੇ ਕਰੀਬ 12 ਕੁ ਵਜੇ ਦੇ ਕਰੀਬ ਜਿਹੜਾ ਹੈ ਇਸ ਨੂੰ ਠੀਕ ਕਰਕੇ ਜਿਹੜਾ ਹੈ ਵਾਟਰ ਸਪਲਾਈ ਦਾ ਜਿਹੜਾ ਸਪਲਾਈ ਆ ਉਹ ਸ਼ੁਰੂ ਕਰ ਦਿੱਤੀ ਜਾਵੇਗੀ। ਸੋ ਲਾਈਵ ਤਸਵੀਰਾਂ ਦੇਖ ਸਕਦੇ ਹੋ। ਇਸ ਚੱਲ ਰਹੇ ਕੰਮ ਦੇ ਕਾਰਨ ਜਿਹੜਾ ਹੈ ਟ੍ਰੈਫਿਕ ਵੀ ਜਿਹੜੀ ਸ੍ਰੀ ਅਨੰਦਪੁਰ ਸਾਹਿਬ ਕੀਰਤਪੁਰ ਵਾਲੇ ਪਾਸੇ ਨੂੰ ਜੋ ਹੈ, ਉਸ ਨੂੰ ਜਿਹੜਾ ਹੈ ਪਿਛਲੇ ਪਾਸੇ ਤੋਂ ਵਨ ਵੇ ਕੀਤਾ ਜਾ ਰਿਹਾ ਹੈ, ਕਿਉਂਕਿ ਬਿਲਕੁਲ ਸੜਕ ਦੇ ਵਿਚਕਾਰ ਜੋ ਇਹ ਕੰਮ ਚੱਲ ਰਿਹਾ ਹੈ, ਲਗਾਤਾਰ ਜਿਹੜਾ ਹੈ ਟ੍ਰੈਫਿਕ ਨੂੰ ਵਨ ਵੇ ਕੀਤਾ ਜਾ ਰਿਹਾ ਹੈ।